ਇਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਬੰਦੇ Zomato ਦੀਆਂ ਟੀ-ਸ਼ਰਟਾਂ, ਜੈਕਟਾਂ ਪਾ ਕੇ ਬੈਗ ਦੇ ਵਿੱਚ ਗੱਟੂ ਸਪਲਾਈ ਕਰ ਦਿੰਦੇ ਨੇ। ਭਾਈ, ਸਾਡਾ ਫੂਡ ਡਿਲੀਵਰੀ ਦਾ ਕੰਮ ਆ, ਸਾਨੂੰ ਗੱਟੂਆਂ ਗੱਟੂਆਂ ਦਾ ਕਰਨ ਦੀ ਲੋੜ ਨਹੀਂ ਹੈ। ਤੁਹਾਡਾ ਪਤੰਗਾਂ ਦਾ ਕੰਮ ਆ, ਤੁਸੀਂ ਡੋਰਾਂ ਵੇਚਦੇ, ਆਪਾਂ ਤਾਂ ਵੇਚਦੇ ਨਹੀਂ। ਭਾਈ, ਇਹਨਾਂ ਦੇ ਇਹ ਬਿਆਨ ਕਰਕੇ ਸਾਨੂੰ ਇਹ ਤਕਲੀਫ ਹੈਗੀ ਹੈ ਕਿ ਇਹਨਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ Zomato swiggy ਨੇ। ਆਪਾਂ ਇਹ ਕੰਮ ਕਰਦੇ ਨਹੀਂ ਹੈਗੇ ਭਾਈ।
ਠੀਕ ਆ, ਉਹਨਾਂ ਨੂੰ ਭੜਕਾਇਆ ਗਿਆ, ਪਰ ਮੈਂ ਉਹਨਾਂ ਨੂੰ ਇਹ ਸਮਝਾਇਆ ਕਿ ਤੁਸੀਂ ਵੀਡੀਓ ਇੱਕ ਵਾਰ ਦੁਬਾਰਾ ਚੈੱਕ ਕਰ ਲਓ। ਮੈਂ ਤੇ ਉਹਦੇ 'ਚ ਤੁਹਾਡਾ ਪੱਖ ਲਿਆ ਕਿ ਇਹਨਾਂ ਵਿਚਾਰਿਆਂ ਦੀ ਯੂਨੀਫਾਰਮਾਂ ਪਾ ਕੇ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ।
ਇਹਨਾਂ ਨੇ ਸਰ ਪਹਿਲਾਂ ਇੱਕ ਵਾਰੀ ਦੋਧੀਆਂ ਦਾ ਵੀ ਵਿੱਚ ਨਾਂ ਲਿਆ ਸੀ ਕਿ ਦੋਧੀ ਵੀ ਇਹ ਕੰਮ ਕਰਦੇ ਨੇ ਗੱਟੂਆਂ ਦਾ। ਆਪਾਂ ਇਹਨਾਂ ਨੂੰ ਇਹ ਬਣੇ ਜਾਂ ਤੇ ਮਾਫੀ ਮੰਗ ਲਏ ਕਿ ਮੇਰੇ ਕੋਲ ਗਲਤ ਬਿਆਨ ਦਿੱਤਾ ਗਿਆ ਵਾ, ਇਹ ਕੰਮ ਨਹੀਂ ਹੈਗਾ, ਜਾਂ ਤੁਹਾਨੂੰ ਬੰਦਾ ਦੱਸ ਦੇ ਜਿਹੜਾ ਬੰਦਾ ਕਿਤੇ ਡਿਲੀਵਰ ਕਰਦੇ ਨੇ ਵੇਖਿਆ ਕਿਤੇ Zomato ਪਰ ਦੀ ਜੈਕਟ ਪਾ ਕੇ ਬਸ।
ਕਿੰਗ ਮੈਂ ਤਾਂ ਕਹਿੰਦਾ ਇਹਨਾਂ ਦੀ police ਨੇ ਅਜੇ ਤੱਕ ਚੈਕਿੰਗ ਕੀਤੀ ਨਹੀਂ ਕਿਸੇ ਦੀ, ਕਿਉਂਕਿ ਉਹਨਾਂ ਨੂੰ ਪਤਾ ਕਿੰਨੇ ਕੁ ਬੰਦੇ ਆ ਬਟਾਲੇ 'ਚ, 20-25 ਬੰਦੇ ਨੇ। ਅਗਰ ਇਹ ਕਰਦੇ ਨਹੀਂ ਇਹੋ ਜਿਹਾ ਕੰਮ ਤੇ ਇਹਨਾਂ ਨੂੰ ਡਰ ਕਾਹਦਾ? ਮੈਂ ਤੇ ਇੱਕ ਵਾਰੀ ਵੀ ਨਹੀਂ ਇਹਨਾਂ ਨੇ ਇੰਨੇ ਲਫ਼ਜ਼ ਕਿਹਾ ਕਿ ਇਹਨਾਂ ਦਾ ਆਹ ਮੁੰਡਾ ਇਸ ਮੋਟਰਸਾਈਕਲ ਨੰਬਰ ਦੇ ਨਾਲ ਕਰਦਾ। ਜੇਕਰ ਮੈਨੂੰ ਹੋਵੇ ਤਾਂ ਮੈਂ ਮੋਟਰਸਾਈਕਲ ਦਾ ਨੰਬਰ ਨਾ ਦਿੰਦਾ।
ਬੀਤੇ ਦਿਨੀ ਸ਼ਰੇਆਮ ਬਟਾਲਾ 'ਚ ਚਾਈਨਾ ਡੋਰ ਵਿਕਣ ਅਤੇ ਚਾਈਨਾ ਡੋਰ ਦੀ ਵਿਕਰੀ ਇੱਕ ਦਿਨ 'ਚ ਬੰਦ ਕਰਵਾਉਣ ਦੇ ਦਾਅਵੇ ਕਰਨ ਵਾਲੇ ਪਤੰਗਾਂ ਦੀ ਦੁਕਾਨ ਵਾਲੇ ਵਿਅਕਤੀ ਦੀ ਦੁਕਾਨ ਤੇ Zomato ਤੇ swiggy ਦੇ ਡਿਲੀਵਰੀ ਬੁਆਏਜ਼ ਨੇ ਇਕੱਠੇ ਹੰਗਾਮਾ ਸ਼ੁਰੂ ਕਰ ਦਿੱਤਾ। ਇਸ ਦੁਕਾਨਦਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਮੈਨੂੰ police ਦੀ ਵਰਦੀ ਦਿਓ ਤੇ ਮੈਂ ਇੱਕ ਦਿਨ 'ਚ ਚਾਈਨਾ ਡੋਰ ਦੇ ਗੱਟੂ ਬੰਦ ਕਰਕੇ ਦਿਖਾਵਾਂਗਾ। ਤੁਹਾਨੂੰ ਦੱਸ ਦਈਏ ਕਿ ਵਿਅਕਤੀ ਵੱਲੋਂ ਸ਼ਹਿਰ ਵਿੱਚ ਚਾਈਨਾ ਡੋਰ ਦੇ ਗੱਟੂ ਵਿਕਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ police ਨੇ ਇਸ ਦੁਕਾਨ ਤੇ ਵੀ ਰੇਡ ਕੀਤੀ ਸੀ। ਇਸ ਵਿਅਕਤੀ ਦੇ ਵੱਲੋਂ police ਵਾਲਿਆਂ ਨਾਲ ਵੀ ਬਹਿਸਬਾਜ਼ੀ ਕੀਤੀ ਗਈ ਸੀ, ਜੋ ਕਿ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਇੱਕ ਇੰਟਰਵਿਊ ਵਿੱਚ ਇਸ ਦੁਕਾਨਦਾਰ ਨੇ ਕਿਹਾ ਸੀ ਕਿ Zomato ਤੇ swiggy ਵਰਗੀਆਂ ਕੰਪਨੀਆਂ ਦੀ ਵਰਦੀ ਪਾ ਕੇ ਕੁਝ ਨੌਜਵਾਨਾਂ ਵੱਲੋਂ ਘਰਾਂ 'ਚ ਚਾਈਨਾ ਡੋਰ ਸਪਲਾਈ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਗਿਣਤੀ 'ਚ 35 ਦੇ ਕਰੀਬ ਡਿਲੀਵਰੀ ਬੁਆਏਜ਼ ਨੇ ਦੁਕਾਨ ਤੇ ਆ ਕੇ ਕਿਹਾ ਕਿ ਸਿਰਫ ਪਬਲਿਸਿਟੀ ਹਾਸਲ ਕਰਨ ਲਈ ਵਿਅਕਤੀ ਵੱਲੋਂ ਅਜਿਹੇ ਦਾਅਵੇ ਕੀਤੇ ਜਾ ਰਹੇ ਨੇ, ਜੋ ਕਿ ਸਰਾਸਰ ਗਲਤ ਹੈ। ਜਾਂ ਤਾਂ ਉਹ ਉਸ ਬੰਦੇ ਦਾ ਨਾਂ ਦੱਸੋ ਜੋ Zomato ਦੀ ਵਰਦੀ ਪਾ ਕੇ ਚਾਈਨਾ ਡੋਰ ਸਪਲਾਈ ਕਰ ਰਿਹਾ ਹੈ, ਜਾਂ ਫਿਰ ਆਪਣੇ ਬਿਆਨ ਲਈ ਮਾਫੀ ਮੰਗੋ। ਦੂਜੇ ਪਾਸੇ ਦੁਕਾਨਦਾਰ ਦਿਨੇਸ਼ ਖੋਸਲਾ ਦਾ ਕਹਿਣਾ ਕਿ ਉਸਨੇ ਇੱਕ ਪੱਤਰਕਾਰ ਨੂੰ ਦਿੱਤੀ ਇੰਟਰਵਿਊ ਵਿੱਚ ਸਿਰਫ ਇਹ ਕਿਹਾ ਸੀ ਕਿ Zomato ਤੇ swiggy ਦੀ ਵਰਦੀ ਪਾ ਕੇ ਕੁਝ ਲੋਕ ਚਾਈਨਾ ਡੋਰ ਘਰਾਂ ਵਿੱਚ ਸਪਲਾਈ ਕਰ ਰਹੇ ਨੇ, ਉਸਨੇ ਡਿਲੀਵਰੀ ਬੁਆਏਜ਼ ਵੱਲੋਂ ਨਹੀਂ ਕਿਹਾ ਸੀ। ਤਾਂ ਹੁਣ ਡਿਲੀਵਰੀ ਬੁਆਏਜ਼ ਨੇ ਦੁਕਾਨ ਦੇ ਬਾਹਰ ਆ ਕੇ ਹੰਗਾਮਾ ਕੀਤਾ ਤੇ ਕਿਹਾ ਕਿ ਇਹ ਮਾਫੀ ਮੰਗੇ।
ਭਾਈ, ਗਲਤ ਬਿਆਨ ਦਿੱਤੇ ਨਾ ਤੁਸੀਂ, ਮੰਨਦੇ ਜੇ? ਗਲਤੀ ਐਕਸੈਪਟ ਕਰੋ, ਗਲਤ ਬਿਆਨ ਦਿੱਤੇ। ਓਏ ਇੱਕ ਮਿੰਟ, ਮੈਂ ਵੀਰ ਆ ਕਹਿੰਦਾ ਵਾ, ਸਾਨੂੰ Zomato ਦੀ ਭਾਨ ਜੋਇਨ ਨਹੀਂ ਨਾ ਹੁੰਦਾ, ਜਿੰਨੀ ਦੇਰ ਬੰਦਾ ਜੋਇਨ ਨਹੀਂ ਹੁੰਦਾ ਉਨੀ ਦੇਰ ਵੀਰ ਬੈਗ ਟੀ-ਸ਼ਰਟ ਕਿਸੇ ਨੂੰ ਨਹੀਂ ਮਿਲਦਾ। ਭਾਜੀ, ਚਾਹੁੰਦੇ ਕੀ ਹੁਣ? ਆਪਾਂ ਆਪ ਆਇਆ ਕਹਿੰਦੇ ਜਿਹੜਾ ਬਿਆਨ ਦਿੱਤਾ ਮਾਫੀ ਮੰਗੇ। ਜੀ ਆ police ਰੋਕਣ ਦੀ ਕੀ ਚਾਹੁੰਦੇ ਹੋ? ਮਾਫੀ ਮੰਗੇ ਮੇਰਾ ਵੀਰ ਜਿਹੜਾ ਇਹਨੇ ਬਿਆਨ ਦਿੱਤਾ ਵਾ। ਸਾਡੇ ਕੋਲ ਮੰਗੇ, Zomato ਦਾ ਨਾਂ ਲਿਆ। ਕਿਉਂ ਖੋਸਾ ਸਾਹਿਬ, ਮਾਫੀ ਮੰਗਣਾ ਚਾਹੁੰਦੇ ਹੋ?
ਭਾਜੀ, ਕੀ ਕਿਹਾ ਇਹਨਾਂ ਨੇ ਤੁਹਾਨੂੰ?
ਇੱਕ ਮਿੰਟ, ਮੈਨੂੰ ਇੱਕ ਮਿੰਟ ਦੱਸੋ, ਇੱਕ ਚੀਜ਼ ਦੀ ਦੱਸੋ, ਇੱਕ ਮਿੰਟ, ਵੀਡੀਓ ਤੁਸੀਂ ਵੀ ਦੇਖੀ ਹੈ, ਉਹਦੇ 'ਚ ਮੈਂ ਸਾਫ਼ ਇੰਨੀ ਗੱਲ ਕਹਿ ਰਿਹਾ ਕਿ ਮੇਰੇ ਭਰਾਵਾਂ ਨੂੰ Zomato ਵਾਲਿਆਂ ਨੂੰ ਸਗੋਂ ਬਦਨਾਮ ਕੀਤਾ ਜਾ ਰਿਹਾ।
ਇਹ ਕਹਿੰਦੇ ਭਾ ਬੰਦੇ Zomato ਦੀਆਂ ਜੈਕਟਾਂ ਤੇ ਬੈਗ ਲੈ ਕੇ ਵਿੱਚ ਗੱਟੂ ਡਿਲੀਵਰ ਕਰਨ ਡੇ ਨੇ। ਸਾਨੂੰ ਬੰਦਾ ਦੱਸ ਦੇ ਕਿਹੜਾ ਕਰਨ ਡਿਆ ਵਾ। ਗੱਟੂ ਵੰਡਣ ਡੇ ਆ, ਅਸੀਂ ਗੱਟੂ ਥੋੜਾ ਵੰਡਣ ਡੇ ਆ। ਆਪਾਂ ਮਰਨ ਡੇ ਆ ਸਵੇਰ ਦੇ ਯਾਰ ਠੰਡ 'ਚ।
ਉਹਨਾਂ ਦੀਆਂ ਵਰਦੀਆਂ ਪਾ ਕੇ ਉਹਨਾਂ ਦੇ ਨਾਂ ਦੇ ਗੱਟੂ ਦਿੱਤੇ ਜਾ ਕੇ। ਦੇਖੋ ਭਾਜੀ।
ਆਪਣੇ ਦਫ਼ਤਰ ਚਲੋ, ਉੱਥੇ ਚਲੋ।
ਛੁੱਟੀ ਨਹੀਂ ਹੈ।
ਭਾਈ ਇਹਨਾਂ ਨੇ ਨਾ ਭਾਈ ਨੇ ਆਪਣਾ ਹੈਗੇ ਜੀ ਆ ਖੋਸਾ ਕਾਈਟ ਮਰਚੈਂਟ ਵਾਲੇ ਹੈਗੇ ਜੀ, ਇਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਬੰਦੇ Zomato ਦੀਆਂ ਟੀ-ਸ਼ਰਟਾਂ ਜੈਕਟਾਂ ਪਾ ਕੇ ਬੈਗ ਦੇ ਵਿੱਚ ਗੱਟੂ ਸਪਲਾਈ ਕਰ ਦਿੰਦੇ ਨੇ। ਭਾਈ ਸਾਡਾ ਫੂਡ ਡਿਲੀਵਰੀ ਦਾ ਕੰਮ ਆ, ਸਾਨੂੰ ਗੱਟੂਆਂ ਗੱਟੂਆਂ ਦਾ ਕਰਨ ਦੀ ਲੋੜ ਨਹੀਂ ਹੈ। ਤੁਹਾਡਾ ਪਤੰਗਾਂ ਦਾ ਕੰਮ ਆ, ਤੁਸੀਂ ਡੋਰਾਂ ਵੇਚਦੇ, ਆਪਾਂ ਤਾਂ ਵੇਚਦੇ ਨਹੀਂ। ਭਾਈ ਇਹਨਾਂ ਦੇ ਇਹ ਬਿਆਨ ਕਰਕੇ ਸਾਨੂੰ ਇਹ ਤਕਲੀਫ ਹੈਗੀ ਆ ਕਿ ਇਹਨਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ Zomato swiggy ਨੇ। ਆਪਾਂ ਇਹ ਕੰਮ ਕਰਦੇ ਨਹੀਂ ਹੈਗੇ ਭਾਈ। ਇਹਨਾਂ ਨੂੰ ਕਹੇ ਆਪਾਂ ਇਹ ਚਾਹੁੰਦੇ ਹਾਂ ਕਿ ਆਪਣਾ ਬਿਆਨ ਵਾਪਸ ਲਏ ਤੇ ਮਾਫੀ ਮੰਗੇ ਕਿ ਮੇਰੇ ਕੋਲ ਗਲਤੀ ਨਾਲ ਇਹ ਬਿਆਨ ਦਿੱਤਾ ਗਿਆ, ਜਾਂ ਤੇ ਸਾਨੂੰ ਇਹ ਬੰਦਾ ਦੱਸ ਦੇ ਕਿ ਇਹਨੇ ਕਿਸੇ ਬੰਦੇ ਨੂੰ ਵੇਖਿਆ ਵਾ ਆਰਡਰ ਡਿਲੀਵਰ ਕਰਦੇ ਵਿੱਚੋਂ ਗੱਟੂ ਕੱਢ ਕੇ ਦਿੰਦੇ ਆ, ਜਾਂ ਸਾਨੂੰ ਬੰਦਾ ਦੱਸ ਦੇ। ਕਿਉਂਕਿ ਭਾਜੀ ਸਾਡੀ ਜਿਹੜੀ Zomato ਦੀ ਜੈਕਟ ਜਾਂ swiggy ਦੀ ਜੈਕਟ ਜਾਂ ਬੈਗ ਆ, ਉਹ ਜੋਇਨ ਤੋਂ ਬਗੈਰ ਨਹੀਂ ਮਿਲਦਾ। ਇਹਦਾ ਮਤਲਬ ਬੰਦਾ ਜੋ ਉਹਦੇ 'ਚ Zomato 'ਚ ਜੋਇਨ ਹੈਗਾ, ਬਾਹਰੋਂ ਮਿਲਦਾ ਨਹੀਂ ਹੈ। ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਹਿੰਦਾ ਮੈਂ ਵੇਖਿਆ ਵਾ, ਮੈਂ ਕਿਹਾ ਫਿਰ ਇੱਕ ਕੰਮ ਕਰ, ਤੂੰ ਸਾਨੂੰ ਬਾਹਰੋਂ ਕਿਤੋਂ ਅਰੇਂਜ ਕਰਕੇ ਵਿਖਾ ਦੇ, Zomato ਦੀ ਬੈਗ ਤੇ ਟੀ-ਸ਼ਰਟਾਂ ਨੂੰ ਅਰੇਂਜ ਕਰਕੇ ਵਿਖਾ ਦੇ ਕਿ ਜੇ ਮਿਲਦੀ ਹੈ ਕਿਤੋਂ ਤੇ।
ਆਮ ਦੁਕਾਨਾਂ ਤੋਂ ਥੋੜੀ।
ਇਹ ਆਂਦੀ ਕੰਪਨੀ ਵੱਲੋਂ ਇਹ ਬਾਈ ਕੁਰੀਅਰ ਆਂਦੀ ਹੈ।
ਜੇ ਮੰਨ ਲਓ ਇਹਨਾਂ ਵੱਲੋਂ ਕੋਈ ਵੀ ਤੁਹਾਨੂੰ ਸਪਸ਼ਟੀਕਰਨ ਨਹੀਂ ਦਿੱਤਾ ਜਾਂਦਾ ਤੇ ਅਗਲੀ ਕਾਰਵਾਈ ਕੀ ਕਰੋਗੇ?
ਸਰ ਆਪਾਂ ਐਸਐਸਪੀ ਦੇ ਪੇਸ਼ ਹੋਣਾ ਫਿਰ ਜਾ ਕੇ, ਉੱਥੇ ਜਾ ਕੇ ਉਹਨਾਂ ਨੂੰ ਸਾਨੂੰ ਕਹਾਂਗੇ ਕਿ ਸਰ ਇਹਨਾਂ ਨੇ ਬਿਆਨ ਦਿੱਤੇ ਆ।
ਐਕਚੁਅਲੀ ਗੱਲ ਦਾ ਕਿ ਇਹ ਬੰਦਾ ਸਿਰਫ ਪਬਲਿਸਿਟੀ ਖੱਟਣ ਡਿਆ ਵਾ।
ਇਹਨਾਂ ਨੇ ਸਰ ਪਹਿਲਾਂ ਇੱਕ ਵਾਰੀ ਦੋਧੀਆਂ ਦਾ ਵੀ ਵਿੱਚ ਨਾਂ ਲਿਆ ਸੀ ਕਿ ਦੋਧੀ ਵੀ ਇਹ ਕੰਮ ਕਰਦੇ ਨੇ ਗੱਟੂਆਂ ਦਾ। ਆਪਾਂ ਇਹਨਾਂ ਨੂੰ ਇਹ ਬਨੇ ਜਾਂ ਤੇ ਮਾਫੀ ਮੰਗ ਲਏ ਕਿ ਮੇਰੇ ਕੋਲ ਗਲਤ ਬਿਆਨ ਦਿੱਤਾ ਗਿਆ ਵਾ, ਇਹ ਕੰਮ ਨਹੀਂ ਹੈਗਾ, ਜਾਂ ਤੁਹਾਨੂੰ ਬੰਦਾ ਦੱਸ ਦੇ ਜਿਹੜਾ ਬੰਦਾ ਕਿਤੇ ਡਿਲੀਵਰ ਕਰਦੇ ਨੇ ਵੇਖਿਆ ਕਿਤੇ Zomato ਪਰ ਦੀ ਜੈਕਟ ਪਾ ਕੇ ਬਸ।
ਲੈਣ ਦੀ ਲੋੜ ਨਹੀਂ।
ਸਰ, ਤੁਹਾਨੂੰ ਪਰੇਸ਼ਾਨੀ ਆ ਰਹੀ ਜਦੋਂ ਇਹਨਾਂ ਦਾ ਬਿਆਨ ਦਿੱਤਾ?
ਪਰੇਸ਼ਾਨੀ ਭਾਜੀ
ਪਰੇਸ਼ਾਨੀ ਸਾਰੇ ਆਹੀ ਆਂਦੀ ਹੈ। ਜਸਪਾਲ ਭਾਈ ਨੇ ਕੱਲ ਵੀਡੀਓ ਪਾਈ, ਸਾਡੀ ਟਾਈਮਿੰਗ ਹੋ ਗਈ ਹੈ ਡਿਲੀਵਰੀ ਕਰਨ ਦੀ ਕੱਲ।
ਕੋਈ ਨਾ ਕੋਈ ਭਾਈ ਨੂੰ ਰੋਕਦਾ ਵਾ।
ਮੇਰਾ ਨਾਮ ਵਿਪਨ ਜੀ।
ਇਹ ਭਾਜੀ, ਕੀ ਸਮੱਸਿਆ ਆ ਰਹੀ ਹੈ?
ਗੱਲ ਇਹ ਹੈ ਕਿ ਸਮੱਸਿਆ ਇਹੀ ਹੈ ਕਿ ਹਜੇ ਸਮੱਸਿਆ ਆਈ ਨਹੀਂ ਹੈ। ਮੈਂ ਕਿਹਾ ਕੱਲ ਨੂੰ ਆ ਸਕਦੀ ਹੈ, ਕੱਲ ਨੂੰ ਪੁਲਿਸ ਪ੍ਰਸ਼ਾਸਨ ਸਾਨੂੰ ਰੋਕ ਕੇ ਸਾਡੀ ਚੈਕਿੰਗ ਕਰ ਸਕਦਾ ਹੈ। ਨਿਕਲਣਾ ਕੁਛ ਨਹੀਂ ਹੈ ਫਿਰ ਵੀ। ਕਹਿਣ ਦਾ ਮਤਲਬ ਸਾਨੂੰ ਅਸੀਂ ਲੇਟ ਹੋਣਾ ਡਿਲੀਵਰੀ ਕਰਨ 'ਚ। ਅੱਗੇ ਸ਼ਹਿਰ 'ਚ ਲੋਹੜੀ ਦੇ ਤਿਉਹਾਰ ਕਰਕੇ ਰਸ਼ ਬੜਾ ਵਾ ਤੇ ਉਹ ਚੈੱਕ ਕਰਨਗੇ, ਸਾਨੂੰ ਹੋਰ ਦਿੱਕਤ ਪਰੇਸ਼ਾਨੀ ਆਏਗੀ। ਗੱਲ ਇਹ ਹੈ ਕਿ ਬੰਦੇ ਨੇ ਸਿਰਫ ਇੱਕ ਬੱਲੇ ਬੱਲੇ ਖੱਟਣ ਵਾਸਤੇ।
ਸਾਨੂੰ ਬਦਨਾਮ ਕਰਤਾ ਵਾ, ਮਸ਼ਹੂਰ ਕਰਤਾ, ਬਦਨਾਮ ਕਰਤਾ, ਜੋ ਮਰਜ਼ੀ ਲਾ ਲਓ।
ਲੱਗਦਾ ਵੀ ਤੁਹਾਨੂੰ ਪਰੇਸ਼ਾਨੀ ਹੈਗੀ?
ਮਾਰੇ ਪੂਰੀ ਰਾਣੀ ਪਰੇਸ਼ਾਨੀ। ਅੱਗੇ ਤੇ ਜਾਣ ਦਿੰਦੇ ਆ ਮੱਤ ਸਾਡੀ ਸਾਨੂੰ। ਅੱਗੇ ਕਿੰਨੇ ਕੁ ਪੈਸੇ ਮਿਲਦੇ ਇਹਨਾਂ ਨੂੰ, ਕਿੰਨੇ ਕੁ ਮਿਲਦੇ ਪੈਸੇ ਇਹਨਾਂ ਨੇ? ਹੋਰ ਸਾਨੂੰ ਪਰੇਸ਼ਾਨ ਲੇਟ ਕਰਨਾ। ਇੱਕ ਬੰਦਾ ਜੀ ਅੱਧੇ ਘੰਟੇ 'ਚ ਇੱਕ ਆਰਡਰ ਲਾਣ ਡਿਆ, ਮਹਾਰਾਜ ਇੱਕ ਇੱਕ ਘੰਟੇ 'ਚ ਇੱਕ ਆਰਡਰ ਲੱਗਣਾ ਇਹ ਬੰਦੇ ਦਾ। ਇਹਨੇ ਇਹਦੇ ਕਰਕੇ, ਹੌਸਲੇ ਦੇ ਕਰਕੇ ਸਿਰਫ ਇਹਨੇ ਪਬਲਿਸਿਟੀ ਖੱਟੀ ਏ। ਕਦੀ ਦੂਜੀਆਂ ਨੂੰ ਕਹੀ ਜਾਂਦੇ, ਕਦੀ ਕੁਛ ਕਹੀ ਜਾਣ ਡਿਆ। ਆਈ ਨਹੀਂ ਹੈਗੇ ਚੋਰ, ਆਈ ਆ ਗਏ ਆ।
ਹੁਣ ਕਿੰਨੇ ਬੰਦੇ ਆਏ ਇੱਥੇ ਤੁਹਾਡੇ, ਕਿੰਨੇ ਕਿੰਨੇ?
ਸਾਡੇ ਭਾਜੀ ਇੱਥੇ 35 ਤੋਂ ਪਲੱਸ ਬੰਦੇ ਜੇ, swiggy ਵਾਲੇ ਵੱਖਰੇ ਜੇ, Zomato ਵਾਲੇ ਵੱਖਰੇ ਆਏ ਜੇ।
ਨਾਮ ਦੱਸ ਦਿਓ ਪਹਿਲਾਂ।
ਦਿਨੇਸ਼ ਖੋਸਲਾ ਜੀ।
ਕੀ ਹੋਇਆ ਇਹ ਜਿਹੜਾ ਦਿਨ?
ਉਹ ਸਰ ਕੋਈ ਨਹੀਂ ਹੈ, ਉਹਨਾਂ ਵਿਚਾਰਿਆਂ ਨੂੰ ਗਲਤਫਹਿਮੀ ਹੋਈ ਹੈ, ਭੜਕਾਇਆ ਗਿਆ, ਜਿੰਨਾ ਮੈਂ ਕਹਿ ਸਕਦਾ ਵਿਚਾਰਿਆਂ ਨੂੰ ਭੜਕਾਇਆ ਗਿਆ ਵਾ, ਗੱਲ ਕੋਈ ਨਹੀਂ ਹੈ। ਮੈਂ ਤਾਂ ਸਗੋਂ ਕੱਲ੍ਹ ਇੱਕ ਇੰਟਰਵਿਊ ਮੇਰੇ ਕੋਲ ਲੈਣ ਆਏ ਸੀ ਪੱਤਰਕਾਰ ਭਰਾ ਤੁਹਾਡੇ, ਮੈਂ ਉਹਨਾਂ ਦੇ ਵਿੱਚ ਇਹਨਾਂ ਦਾ ਸਗੋਂ ਪੱਖ ਲਿਆ ਕਿ ਬਟਾਲਾ ਦੇ ਵਿੱਚ ਹੋਮ ਡਿਲੀਵਰੀਆਂ ਹੋਣ ਡੀਆਂ, Zomato ਦੇ ਯੂਨੀਫਾਰਮ ਪਾ ਕੇ, ਜੈਕਟ ਪਾ ਕੇ ਉਹ ਡਿਲੀਵਰੀਆਂ ਦੇ ਰਹੇ ਨੇ। ਗੱਲ ਪਤਾ ਕੀ ਹੁੰਦੀ ਹੈ ਸਰ, Zomato ਤੇ swiggy ਇੱਕ ਇੰਟਰਨੈਸ਼ਨਲ ਕੰਪਨੀਆਂ ਨੇ, ਉਹਨਾਂ ਦੇ ਲੋਕਾਂ ਨੂੰ ਭਰੋਸਾ ਹੈ, ਉਹਨਾਂ ਦੇ ਪ੍ਰਸ਼ਾਸਨ ਨੂੰ ਭਰੋਸਾ ਹੈ, ਉਹਨਾਂ ਦੇ police ਨੂੰ ਭਰੋਸਾ ਹੈ। ਅਸੀਂ ਵੇਖੋ, ਇਹ ਭਰਾ ਮੇਰੇ ਜਿਹੜੇ ਨੇ ਸਵੇਰੇ 7 ਵਜੇ ਤੋਂ ਲੈ ਕੇ ਰਾਤ 11-11 ਵਜੇ ਤੱਕ ਠੰਡ ਦੇ ਵਿੱਚ ਡਿਲੀਵਰੀਆਂ ਦੇਣ ਦੇ ਨੇ। ਮੇਰਾ ਜੀ ਕਰਦਾ ਨਾ ਕਿਸੇ ਵੇਲੇ ਕਿ ਜੇ ਮੈਂ ਬਾਹਰ ਜਾ ਕੇ ਕੱਪ ਕੌਫੀ ਦਾ ਹੀ ਪੀਣਾ ਤੇ ਮੈਂ ਆਰਡਰ ਦੇ ਦੇਣਾ Zomato ਤੇ ਕਿ ਯਾਰ Zomato ਵਾਲਾ ਡਿਲੀਵਰ ਕਰ ਦੇ, ਉਹ ਸਿਰਫ 10 ਰੁਪਏ ਪਿੱਛੇ ਡਿਲੀਵਰ ਕਰ ਰਿਹਾ। ਠੀਕ ਆ, ਉਹਨਾਂ ਨੂੰ ਭੜਕਾਇਆ ਗਿਆ, ਪਰ ਮੈਂ ਉਹਨਾਂ ਨੂੰ ਇਹ ਸਮਝਾਇਆ ਕਿ ਤੁਸੀਂ ਵੀਡੀਓ ਇੱਕ ਵਾਰ ਦੁਬਾਰਾ ਚੈੱਕ ਕਰ ਲਓ। ਮੈਂ ਤੇ ਉਹਦੇ 'ਚ ਤੁਹਾਡਾ ਪੱਖ ਲਿਆ ਕਿ ਇਹਨਾਂ ਵਿਚਾਰਿਆਂ ਦੀ ਯੂਨੀਫਾਰਮਾਂ ਪਾ ਕੇ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ।
ਵੀਰੇ ਜੀ, ਉਹ ਕਹਿੰਦੇ ਨੇ ਕਿ ਜਿਹੜੀ ਸਾਡੀ ਯੂਨੀਫਾਰਮ ਹੈ, ਸਾਨੂੰ ਬਾਈ ਕੋਰੀਅਰ ਮਿਲਦੀ ਔਰ ਕੰਪਨੀ ਵੱਲੋਂ ਮਿਲਦੀ, ਕਿਤੇ ਵੀ ਇਹ ਆਮ ਨਹੀਂ ਮਿਲਦੀ ਹੈ।
ਸਰ ਦੇਖੋ, Zomato ਦੀ ਇਕੱਲੀ ਯੂਨੀਫਾਰਮ ਦੀ ਗੱਲ ਨਹੀਂ ਹੁੰਦੀ। ਤੁਸੀਂ Zomato ਦਾ ਲੋਗੋ ਹੀ ਲਾ ਕੇ ਕਿਤੇ ਚੱਲ ਜਾਓਗੇ, ਤੁਹਾਨੂੰ ਕੋਈ ਪਤਾ ਲੱਗਣਾ Zomato ਦੀ ਯੂਨੀਫਾਰਮ ਹੈ ਕਿ ਨਹੀਂ ਯੂਨੀਫਾਰਮ ਹੈ?
ਪਰ ਉਹ ਕਹਿੰਦੇ ਵੀ ਤੁਹਾਡੇ ਇੰਨੇ ਕੁ ਬਿਆਨ ਨਾਲ ਸਾਡੇ ਨਾਲ ਚੈੱਕ ਹੁੰਦੀ ਤੇ ਆਪਾਂ ਲੇਟ ਹੋ ਜਾਂਗੇ ਡਿਲੀਵਰੀ ਕਰਨ ਤੇ ਲੋਕਾਂ ਨੂੰ।
ਭਾਜੀ ਦੇਖੋ, ਚੈਕਿੰਗ ਮੈਂ ਤਾਂ ਕਹਿੰਦਾ ਇਹਨਾਂ ਦੀ police ਨੇ ਅਜੇ ਤੱਕ ਚੈਕਿੰਗ ਕੀਤੀ ਨਹੀਂ ਕਿਸੇ ਦੀ, ਕਿਉਂਕਿ ਉਹਨਾਂ ਨੂੰ ਪਤਾ ਕਿੰਨੇ ਕੁ ਬੰਦੇ ਆ ਬਟਾਲੇ 'ਚ, 20-25 ਬੰਦੇ ਨੇ। ਅਗਰ ਇਹ ਕਰਦੇ ਨਹੀਂ ਇਹੋ ਜਿਹਾ ਕੰਮ ਤੇ ਇਹਨਾਂ ਨੂੰ ਡਰ ਕਾਹਦਾ? ਮੈਂ ਤੇ ਇੱਕ ਵਾਰੀ ਵੀ ਨਹੀਂ ਇਹਨਾਂ ਨੇ ਇੰਨੇ ਲਫ਼ਜ਼ ਕਹੇ ਕਿ ਇਹਨਾਂ ਦਾ ਆਹ ਮੁੰਡਾ ਇਸ ਮੋਟਰਸਾਈਕਲ ਨੰਬਰ ਦੇ ਨਾਲ ਕਰਦਾ। ਜੇਕਰ ਮੈਨੂੰ ਹੋਵੇ ਤਾਂ ਮੈਂ ਮੋਟਰਸਾਈਕਲ ਦਾ ਨੰਬਰ ਨਾ ਦਿੰਦਾ।
ਉਹ ਕਹਿੰਦੇ ਦੱਸੋ ਵੀ ਕਿਹੜਾ ਬੰਦਾ ਕਰਦਾ, ਸਾਨੂੰ ਦੱਸ ਦੇਣਗੇ।
ਹਾਂਜੀ, ਮੈਂ ਤੇ ਇੱਕ ਵਾਰੀ ਵੀ ਨਹੀਂ ਕਿਹਾ Zomato ਵਾਲਾ ਕਰਦਾ, ਸਗੋਂ ਇਹਨਾਂ ਨੇ ਆ ਕੇ ਇੱਥੇ ਅੱਜ ਗੁੰਡਾਗਰਦੀ ਦਾ ਨਾਚ ਕੀਤਾ। ਦੇਖੋ, ਜੇ ਮੈਂ ਦਿਮਾਗ ਦੀ ਗੱਲ ਕਰਾਂ ਤਾਂ ਮੇਰਾ ਦਿਮਾਗ ਚਾਹੁੰਦਾ ਕਿ ਮੈਂ ਇਹਨਾਂ ਤੇ ਪੂਰੀ ਕਾਰਵਾਈ ਕਰਾਵਾਂ, DGP ਸਾਹਿਬ ਕੋਲ ਹੁਣੇ ਐਕਸ਼ਨ ਲਵਾਵਾਂ ਇਹਨਾਂ ਤੇ, ਕਿ ਇਹਨਾਂ ਤੇ ਪਰਚਾ ਦਰਜ ਹੋਵੇ ਕਿ ਮੇਰੀ ਦੁਕਾਨ ਤੇ ਆ ਕੇ ਇਸ ਤਰ੍ਹਾਂ ਹਮਲਾ ਕੀਤਾ। ਪਰ ਦਿਲ ਮੇਰਾ ਕਹਿੰਦਾ ਯਾਰ ਹੈ ਤੇ ਛੋਟੇ ਭਰਾ ਨੇ ਮੇਰੇ, ਉਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ? ਜੇਕਰ ਕੋਈ ਭੜਕਾ ਦੇਗਾ ਉਹਨਾਂ ਨੂੰ ਤਾਂ ਉਹ ਮਾੜਾ ਜਿਹਾ ਭੜਕ ਕੇ ਇੱਥੇ ਪਹੁੰਚ ਗਏ ਨੇ। ਹੁਣ ਮੇਰਾ ਤਾਂ ਮਨ ਨਹੀਂ ਕਰਨ ਡਿਆ ਕਾਰਵਾਈ ਕਰਨ ਤੇ, ਪਰ ਮੇਰੀ ਦੁਕਾਨ ਦੀ ਲੇਬਰ ਹੈਗੀ ਆ, ਉਹ ਲੇਡੀਜ਼ ਨੇ, ਉਹ ਉੱਥੇ ਕਹਿੰਦੇ ਕਿ ਇੱਥੇ ਗਾਲਾਂ ਕੱਢੀਆਂ ਨੇ ਸਾਨੂੰ। ਤੁਸੀਂ ਉਹਨਾਂ ਕੋਲ ਵੀ ਉਹਨਾਂ ਦਾ ਸੁਣੋ। ਮੈਂ ਤਾਂ ਚਾਹੁੰਦਾ ਨਹੀਂ ਕਾਰਵਾਈ ਕਰਾਂ, ਪਰ ਨਹੀਂ ਕਹਿੰਦੀ ਕਿ ਤੁਸੀਂ ਨਹੀਂ ਦਰਖਾਸਤ ਦਿਓਗੇ, ਅਸੀਂ ਦੇਵਾਂਗੇ।
ਉਹ ਕਹਿੰਦੇ ਨੇ ਕਿ ਅਗਰ ਸਾਡੇ ਕੋਲੋਂ ਮਾਫੀ ਨਾ ਮੰਗੀ ਤੇ ਅਸੀਂ police ਦੇ ਕੋਲ ਜਾਵਾਂਗੇ ਔਰ ਕਾਨੂੰਨੀ ਕਾਰਵਾਈ ਕਰਾਂਗੇ।
ਬਿਲਕੁਲ ਜਾਣ, ਉਹਨਾਂ ਦਾ ਹੱਕ ਹੈ, police ਦਾ ਵੀ ਹੱਕ ਹੈ। ਦੇਖੋ, ਜਿਹੜੀ ਮੀਡੀਆ ਤੁਹਾਡੇ ਸਾਹਮਣੇ ਹੈ, police ਕੋਲ ਕੀ ਜਾਣਾ, ਸਾਰੀ ਮੀਡੀਆ ਦੇ ਸਾਹਮਣੇ ਆ, ਦੁਨੀਆ ਦੇ ਸਾਹਮਣੇ ਆ ਕਿ ਜੇ ਮੈਂ ਉਹਨਾਂ ਦਾ ਨਾਂ ਕਿਸੇ ਦਾ ਲਿਆ ਕਿ Zomato ਵਾਲਾ ਆਹ ਮੁੰਡਾ ਵਾ ਜਿਹਨੇ ਗੱਟੂ ਵੇਚਿਆ, ਮੈਂ ਤੇ ਕਿਤੇ ਵੀ ਨਹੀਂ ਕਿਹਾ ਕਿ ਡਿਲੀਵਰੀ ਕੀਤੀ। ਮੈਂ ਤਾਂ ਉਹਦੇ 'ਚ ਵੀਡੀਓ 'ਚ ਤੁਸੀਂ ਕਲਿੱਪ ਜਿਹੜਾ ਨਾ ਨਾਲ ਲਾਓ, ਮੈਂ ਉਹਦੇ 'ਚ ਇੰਨਾ ਗੱਲ ਕਹਿ ਰਿਹਾ ਕਿ ਕੰਪਨੀ ਨੂੰ ਬਦਨਾਮ ਕੀਤਾ ਜਾ।